ਪਰਚਾ ਦੇਣਾ ਹੋਇਆ ਮੇਰੇ ਤੇ ਦਿਓ, ਗੋਲੀ ਮਾਰਨੀ ਹੋਈ ਮੇਰੇ ਤੇ ਮਾਰਿਓ, ਮੇਰੀਆਂ ਲੱਤਾਂ ਭਾਰ ਝੱਲਦੀਆਂ ਗੀਆਂ, ਮੈਂ ਤੁਹਾਡਾ ਸਾਰਾ ਜ਼ੁਲਮ ਸਹਿਣ ਨੂੰ ਤਿਆਰ ਹਾਂ। ਤ੍ਰਿਪਾਠੀ, ਤੇਰਾ ਇੱਦਾਂ ਦਾ ਇਲਾਜ ਕਰਾਂਗੇ, ਤੇਰਾ ਇੱਦਾਂ ਦਾ ਵਹਿਮ ਕੱਢਾਂਗੇ ਕਿ ਤੈਨੂੰ ਪਤਾ ਲੱਗ ਜੂਗਾ। ਤੈਨੂੰ ਹਮੀਰਪੁਰ ਛੱਡ ਕੇ ਆਵਾਂਗੇ। ਇਹ ਪੰਜਾਬ ਹੈ, ਪੰਜਾਬ, ਤੇਰੇ ਸਾਰੇ ਵਹਿਮ ਕੱਢਾਂਗੇ। ਇਸ ਸ਼ਹਿਰ ਦੇ ਵਿੱਚ 99.9% ਹਿੰਦੂ ਰਹਿੰਦੇ ਆ। ਇਸ ਕੰਢੀ ਦੇ ਵਿੱਚ 99% ਹਿੰਦੂ ਰਹਿੰਦੇ ਆ। ਪੰਜਾਬ ਦਾ ਹਿੰਦੂ, ਇਸ ਸ਼ਹਿਰ ਦਾ ਹਿੰਦੂ RSS ਦੇ ਉਸ ਬੰਦੇ ਦੇ ਖਿਲਾਫ ਖੜਾਗਾ ਜਿਹੜਾ ਇਸ ਸਕੂਲ ਤੇ ਕਬਜ਼ਾ ਕਰਨਾ ਚਾਹੁੰਦਾਗਾ। ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਲੜਾਈ ਲੜ ਕੇ ਆਏ। ਲੋਕੀ ਕਹਿੰਦੇ ਸੀਗੇ ਕਿ ਇਹ ਮੋਦੀ ਹੈ, ਇਹ ਮੋਦੀ ਕਿਸੇ ਅੱਗੇ ਨਹੀਂ ਝੁਕਦਾ। ਪੰਜਾਬ ਨੇ ਦੋ ਵਾਰ ਵਹਿਮ ਕੱਢਿਆ ਉਹਦਾ। ਪਹਿਲਾ ਵਹਿਮ ਉਦੋਂ ਕੱਢਿਆ ਜਦੋਂ ਸਾਡੇ ਤੋਂ MSP ਖੋਹੀ ਜਾ ਰਹੀ ਸੀਗੀ, ਅਸੀਂ ਦਿੱਲੀ ਜਾ ਕੇ ਡੇਰੇ ਲਾਏ। ਦੂਜਾ ਵਹਿਮ ਅਸੀਂ ਪੰਜਾਬ ਯੂਨੀਵਰਸਿਟੀ ਚੋਂ ਕੱਢਿਆ ਜਦੋਂ ਸਾਡੇ ਤੋਂ ਸਿੱਖਿਆ ਖੋਹੀ ਜਾ ਰਹੀ ਸੀ। ਉਹ ਭਾਈ, ਆਪਣੀ ਸ਼ਰਾਫਤ ਛੱਡ ਦੋ, ਸਾਰੇ ਇਹੀ ਕਹੀ ਜਾਂਦੇ ਤੁਸੀਂ ਸ਼ਰੀਫ ਬੜੇ ਹੋ, ਸ਼ਰੀਫ ਬੜੇ ਹੋ। ਮੈਨੂੰ ਤਾਂ ਚੰਡੀਗੜ੍ਹ ਵਾਲੇ ਕਹਿੰਦੇ ਤੂੰ ਅੱਗ ਹੀ ਬਹੁਤ ਲਾਂਦਾ। ਮੈਂ ਵੀ ਕੰਢੀ ਦਾ, ਮੈਂ ਵੀ ਇੱਥੇ ਜੰਮਿਆ, ਮੈਂ ਵੀ ਇੱਥੇ ਹੀ ਕੇਲੇ ਵੇਚੇ ਅੱਡੇ ਰੇਹੜੀ ਤੇ ਲਾ ਕੇ। ਮੈਂ ਵੀ ਸਬਜ਼ੀ ਵਾਲੇ ਦਾ ਮੁੰਡਾ ਗਾ, ਮਜਬੂਰੀ 'ਚ ਸਾਨੂੰ ਛੱਡਣਾ ਪਿਆ ਇੱਥੇ ਮੈਨੂੰ। ਰੋਟੀ ਕਮਾਉਣ ਦੀ ਜਗ੍ਹਾ ਨਹੀਂ ਹੈ ਇੱਥੇ, ਰੋਟੀ ਨਹੀਂ ਖਾਈ ਜਾਂਦੀ ਇੱਥੇ, ਖਰਚੇ ਨਹੀਂ ਪੂਰੇ ਹੁੰਦੇ, ਤਾਂ ਬਾਹਰ ਜਾ ਕੇ ਕੰਮ ਦੇਖਣੇ ਪਏ। ਜੇ ਭਾਈ ਤੁਹਾਨੂੰ ਸ਼ਹਿਰ ਆਪਣਾ ਬਚਾਣਾਗਾ ਤਾਂ ਆਪਣੀ ਸ਼ਰਾਫਤ ਛੱਡ ਦਿਓ। ਮੈਂ ਕੰਢੀ ਦੇ 100 ਪਿੰਡਾਂ ਨੂੰ ਕਹਿਣਾ ਕਿ ਆਪਣੇ ਸ਼ਰਾਫਤ ਛੱਡੋ, ਦਲੇਰ ਹੋਵੋ, ਤਕੜੇ ਹੋਵੋ। ਸ਼ਰਮਾ ਜੀ, ਪੂਰੇ ਪੰਜਾਬ ਨੂੰ ਅਪੀਲ ਕਰਨੀ ਹੈ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਨੀ ਹੈ, ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ ਅਪੀਲ ਕਰਨੀ ਹੈ। ਸਾਰਾ ਪੰਜਾਬ ਇਕੱਠਾ ਹੋਊਗਾ ਤੇ BBMB ਦਾ ਲੱਕ ਭੰਨੂਗਾ, ਲੱਕ ਭੰਨੂਗਾ। ਜਿੰਨੇ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਵਾਲੇ ਲੜ ਰਹੇ ਇਲੈਕਸ਼ਨ, ਭਾਈ ਤੁਸੀਂ ਲੜੋ ਇਲੈਕਸ਼ਨ, ਤੁਹਾਨੂੰ ਮੁਬਾਰਕ ਤੁਹਾਡਾ ਇਲੈਕਸ਼ਨ। ਪਰ ਤੁਹਾਡੇ ਇਲੈਕਸ਼ਨ ਤੋਂ ਬਾਅਦ ਤੁਹਾਡੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਇੱਥੇ ਘੱਟੋ ਘੱਟ 20,000 ਬੰਦਾ ਅਸੀਂ ਇਕੱਠਾ ਕਰਨਾਗਾ। ਜਦੋਂ ਦੇਸ਼ ਆਜ਼ਾਦ ਹੋਇਆ, ਦੇਸ਼ ਨੇ ਦੋ ਖੂਬਸੂਰਤ ਸ਼ਹਿਰ ਬਣਾਏ। ਪਹਿਲਾ ਸ਼ਹਿਰ ਸੀ ਚੰਡੀਗੜ੍ਹ, ਦੂਜਾ ਸੀ ਤਲਵਾੜਾ। ਅਸੀਂ ਮਿੰਨੀ ਚੰਡੀਗੜ੍ਹ ਕਹਿੰਦੇ ਸੀਗੇ।
ਜਦੋਂ ਮੁਲਕ ਕੋਲ ਕੁਝ ਨਹੀਂ ਸੀਗਾ, ਜਦੋਂ ਇਸ ਦੇਸ਼ ਕੋਲ ਗਰਾਊਂਡ ਨਹੀਂ ਸੀਗੇ, ਜਦੋਂ ਇਸ ਦੇਸ਼ ਕੋਲ ਪਾਰਕ ਨਹੀਂ ਸੀਗੇ, ਜਦੋਂ ਇਸ ਦੇਸ਼ ਕੋਲ ਹਸਪੀਟਲ ਨਹੀਂ ਸੀਗੇ, ਤਲਵਾੜਾ ਆਪਣੇ ਆਪ 'ਚ ਪੈਰਿਸ ਸੀਗਾ ਉਦੋਂ, ਫਰਾਂਸ ਦੇ ਰਾਜ ਵਰਗਾ ਪੈਰਿਸ, ਜਿਹਨੂੰ ਪੈਰਿਸ ਦੇ ਦਰਜੇ ਦਾ ਕਿਹਾ ਜਾਂਦਾ ਸੀਗਾ। ਅੱਜ ਤਲਵਾੜਾ ਕਬਰਿਸਤਾਨ ਦੇ ਰੂਪ 'ਚ ਕਨਵਰਟ ਹੋ ਚੁੱਕਿਆ ਹੈਗਾ। ਦੋਸਤੋ, ਬੀਬੀਐਮਬੀ ਨੂੰ ਕਿਸੇ ਸਮੇਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਕਿਹਾ ਜਾਂਦਾ ਸੀਗਾ, ਪਰ ਅੱਜ ਦੇ ਸਮੇਂ ਵਿੱਚ ਬੀਬੀਐਮਬੀ ਭਾਰਤ ਬਰਬਾਦ ਮੈਨੇਜਮੈਂਟ ਬੋਰਡ ਬਣ ਚੁੱਕਿਆ ਹੈਗਾ। ਭਾਰਤ ਨੂੰ ਬਰਬਾਦ ਕਰਨ ਦਾ ਕੰਮ ਕਰ ਰਹੀ ਹੈ ਬੀਬੀਐਮਬੀ। ਇਹ ਬੀਬੀਐਮਬੀ ਆਪਣੇ ਦਿਮਾਗ ਚੋਂ ਭੁਲੇਖਾ ਕੱਢ ਦੇ ਕਿ ਅਸੀਂ ਤੈਨੂੰ ਬਖਸ਼ਾਂਗੇ। ਕੀ ਨਾਮ ਹੈ, ਚੰਡੀਗੜ੍ਹ 'ਚ ਚੇਅਰਮੈਨ ਬੈਠਾ ਬੈਠਾ ਜੀ, ਤ੍ਰਿਪਾਠੀ, ਤੇਰਾ ਇੱਦਾਂ ਦਾ ਇਲਾਜ ਕਰਾਂਗੇ, ਤੇਰਾ ਇੱਦਾਂ ਦਾ ਵਹਿਮ ਕੱਢਾਂਗੇ ਕਿ ਤੈਨੂੰ ਪਤਾ ਲੱਗ ਜੂਗਾ ਕਿ ਪੰਜਾਬ, ਇਹ ਪੰਜਾਬ ਕਿਸੇ ਤੋਂ ਘਬਰਾਉਣ ਵਾਲਾ ਨਹੀਂ ਹੈ। ਅਸੀਂ ਵੱਡੇ ਵੱਡੇ ਦੇਖੇ। ਤ੍ਰਿਪਾਠੀ, ਤੇਰਾ ਇਲਾਜ ਕਰਨ ਲਈ, ਤੇਰਾ ਵਹਿਮ ਕੱਢਣ ਲਈ ਤੇ ਬੀਬੀਐਮਬੀ ਨੂੰ ਸਬਕ ਸਿਖਾਉਣ ਲਈ ਤਲਵਾੜਾ ਇਕੱਠਾ ਹੋ ਚੁੱਕਿਆ ਗਾ। ਅਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੀ ਲੜਾਈ ਲੜ ਕੇ ਆਏ। ਲੋਕੀ ਕਹਿੰਦੇ ਸੀਗੇ ਕਿ ਇਹ ਮੋਦੀ ਹੈ, ਇਹ ਮੋਦੀ ਕਿਸੇ ਅੱਗੇ ਨਹੀਂ ਝੁਕਦਾ। ਪੰਜਾਬ ਨੇ ਦੋ ਵਾਰ ਵਹਿਮ ਕੱਢਿਆ ਉਹਦਾ। ਪਹਿਲਾ ਵਹਿਮ ਉਦੋਂ ਕੱਢਿਆ ਜਦੋਂ ਸਾਡੇ ਤੋਂ ਐਮਐਸਪੀ ਖੋਹੀ ਜਾ ਰਹੀ ਸੀਗੀ, ਅਸੀਂ ਦਿੱਲੀ ਜਾ ਕੇ ਡੇਰੇ ਲਾਏ। ਦੂਜਾ ਵਹਿਮ ਅਸੀਂ ਪੰਜਾਬ ਯੂਨੀਵਰਸਿਟੀ ਚੋਂ ਕੱਢਿਆ ਜਦੋਂ ਸਾਡੇ ਤੋਂ ਸਿੱਖਿਆ ਖੋਹੀ ਜਾ ਰਹੀ ਸੀ। ਦੋਸਤੋ, ਸਰਕਾਰਾਂ ਦੇ ਦੋ ਕੰਮ ਹੁੰਦੇ ਨੇ, ਸਿੱਖਿਆ ਤੇ ਸਿਹਤ ਦੇਣਾ। ਅਸੀਂ ਕੁਝ ਨਹੀਂ ਮੰਗਿਆ ਉਹਨਾਂ ਤੋਂ, ਰੁਜ਼ਗਾਰ ਦੇਣਾ ਵੀ ਸਰਕਾਰ ਦਾ ਕੰਮ ਸੀਗਾ, ਪਰ ਅਸੀਂ ਭੁੱਲ ਗਏ ਉਹ ਕੰਮ ਨੂੰ। ਅਸੀਂ ਸਿੱਖਿਆ ਤੇ ਸਿਹਤ ਮੰਗੀ। ਅਸੀਂ ਲੋਕਾਂ ਨੇ ਆਪਣੀਆਂ ਜ਼ਮੀਨਾਂ ਤੇ ਗਹਿਣੇ ਵੇਚ ਕੇ ਇਲਾਜ ਕਰਵਾਉਣੇ ਸ਼ੁਰੂ ਕਰਤੇ। ਅੱਜ ਦੀ ਡੇਟ ਦੇ ਵਿੱਚ ਜਲੰਧਰ ਦੇ ਵਿੱਚ 1000 ਹਸਪੀਟਲ ਖੁੱਲ ਚੁੱਕਿਆ ਗਾ, 1000 ਹਸਪੀਟਲ ਖੁੱਲ ਚੁੱਕਿਆ ਗਾ। ਉਹ ਹਸਪੀਟਲ ਸਿਰਫ ਲੀਡਰਾਂ ਦੇ ਹੈ। ਲੀਡਰਾਂ ਦਾ ਕੰਮ ਕਹਿ ਗਿਆ ਧੰਦੇ ਕਰਨਾ। ਜਦੋਂ ਤਲਵਾੜੇ ਦੇ ਵਿੱਚ ਪਹਿਲੀ ਇੱਟ ਪੁੱਟੀ ਗਈ, ਜਦੋਂ ਸੈਕਟਰ 4 ਦੀ ਕਲੋਨੀ ਦੀ ਪਹਿਲੀ ਇੱਟ ਪੁੱਟੀ ਗਈ, ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ। ਉਹ ਰਾਜਾ ਕਾਂਗਰਸ ਦੀ ਸਰਕਾਰ ਸੀ, ਮੈਂ ਸਿੱਧੇ ਤੌਰ ਤੇ ਕਹਿਣਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ। ਸਾਡਾ ਸ਼ਹਿਰ ਜਦੋਂ ਬਰਬਾਦ ਹੋਣਾ ਸ਼ੁਰੂ ਹੋਇਆ, ਉਦੋਂ ਕਾਂਗਰਸ ਦੀ ਸਰਕਾਰ ਸੀ। ਉਸ ਤੋਂ ਬਾਅਦ ਬਾਦਲ ਨੂੰ ਵੀ ਮੌਕਾ ਮਿਲਿਆ, ਫਿਰ ਕਾਂਗਰਸ ਨੂੰ ਮੌਕਾ ਮਿਲਿਆ, ਫਿਰ ਚੌਥੀ ਜਿਹੜੀ ਨਵੀਂ ਪਾਰਟੀ ਉਹਨੂੰ ਵੀ ਮੌਕਾ ਮਿਲਿਆ। ਪਰ 20 ਸਾਲਾਂ ਦੇ ਵਿੱਚ ਇਹ ਸ਼ਹਿਰ ਕਬਰਿਸਤਾਨ ਬਣਾਤਾ। ਕੰਢੀ ਵਾਲਿਓ, ਤੁਹਾਡੇ ਕੋਲ ਲੈ ਦੇ ਕੇ ਕੁਝ ਨਹੀਂ ਹੈ। ਪੂਰੇ ਕੰਢੀ ਦੇ 100 ਪਿੰਡਾਂ ਕੋਲ 100 ਕਿੱਲੇ ਜ਼ਮੀਨ ਨਹੀਂ ਹੈ। ਤੁਹਾਡੇ ਕੋਲ ਲੈ ਦੇ ਕੇ ਇੱਕ ਸ਼ਹਿਰ ਸੀਗਾ, ਉਹ ਵੀ ਸ਼ਹਿਰ ਤੁਹਾਡਾ ਖੋਹ ਲਿਆ। ਕਹਿੰਦੇ ਆ ਕਿ ਕੰਢੀ ਵਾਲੇ ਬੜੇ ਸ਼ਰੀਫ ਲੋਕ ਹੈ, ਇਹ ਬੜੇ ਮਾਸੂਮ ਲੋਕ ਹੈ। ਅੱਜ ਕੰਢੀ ਨੂੰ ਮਾਸੂਮੀਅਤ ਛੱਡਣੀ ਪੈਣੀ ਹੈ, ਅੱਜ ਕੰਢੀ ਨੂੰ ਸ਼ਰਾਫਤ ਛੱਡਣੀ ਪੈਣੀ ਹੈ। ਅੱਜ ਅਗਰ ਕੰਢੀ ਨਹੀਂ ਦਹਾੜੂਗੀ, ਅਗਰ ਕੰਢੀ ਨਹੀਂ ਬੋਲੂਗੀ, ਤਾਂ ਮੈਂ ਤੁਹਾਨੂੰ ਕਹਿ ਦਿੰਦਾ ਕਿ ਪਹਿਲਾਂ ਤੁਸੀਂ ਆਪਣਾ ਇਲਾਜ ਗਹਿਣੇ ਤੇ ਜ਼ਮੀਨ ਵੇਚ ਕੇ ਕਰਾਇਆ, ਅੱਗੇ ਤੁਸੀਂ ਆਪਣੇ ਨਿਆਣੇ ਵੀ ਗਹਿਣੇ ਤੇ ਜ਼ਮੀਨ ਵੇਚ ਕੇ ਪੜ੍ਹਾਓਗੇ। ਇਹ ਜਿਹੜੀ ਕੈਂਬਰਿਜ ਸਕੂਲ ਖੁੱਲਿਆਗਾ, ਇਹਨਾਂ ਨੇ ਐਂਟਰੀ ਲੈਣੀ ਹੈ 2 ਲੱਖ ਰੁਪਏ ਤੁਹਾਡੇ ਤੋਂ ਗੇਟ ਅੰਦਰ ਵੜਨ ਦੀ। ਇਹ ਐਂਟਰੀ ਲੈਣਗੇ 2 ਲੱਖ ਰੁਪਏ ਤੁਹਾਡੇ ਤੋਂ ਗੇਟ ਦੇ ਅੰਦਰ ਵੜਨ ਦੀ। ਅੱਜ ਦਾ ਮੋਰਚਾ, ਮੈਂ ਆਰਐਸਐਸ ਨੂੰ ਕਹਿਣਾ ਚਾਹਨਾ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਹਿੰਦੂਆਂ ਦੀ ਸਭ ਤੋਂ ਵੱਡੀ ਸੰਸਥਾ ਗੇ, ਅਸੀਂ ਹਿੰਦੂਆਂ ਦੇ ਅਧਿਕਾਰਾਂ ਦੀ ਸਭ ਤੋਂ ਵੱਧ ਗੱਲ ਕਰਦੇ ਹਾਂ। ਇਸ ਸ਼ਹਿਰ ਦੇ ਵਿੱਚ 99.9% ਹਿੰਦੂ ਰਹਿੰਦੇ ਆ। ਇਸ ਕੰਢੀ ਦੇ ਵਿੱਚ 99% ਹਿੰਦੂ ਰਹਿੰਦੇ ਆ। ਪੰਜਾਬ ਦਾ ਹਿੰਦੂ, ਇਸ ਸ਼ਹਿਰ ਦਾ ਹਿੰਦੂ ਆਰਐਸਐਸ ਦੇ ਉਸ ਬੰਦੇ ਦੇ ਖਿਲਾਫ ਖੜਾਗਾ ਜਿਹੜਾ ਇਸ ਸਕੂਲ ਤੇ ਕਬਜ਼ਾ ਕਰਨਾ ਚਾਹੁੰਦਾਗਾ। ਔਰ ਉਹ ਆਦਮੀ ਕਿੰਨਾ ਡਰਪੋਕ ਹੈ, ਅੱਜ ਸਕੂਲ ਦੇ ਵਿੱਚ ਛੁੱਟੀ ਕਰਾਤੀ। ਕਿੰਨਾ ਡਰਪੋਕ ਹੈ। ਮੈਂ ਇਸ ਮੰਚ ਤੋਂ ਕਹਿਣਾ ਚਾਹਨਾ ਕਿ ਅਸੀਂ ਉਹ ਸਕੂਲ ਵੀ ਚੱਲਦਾ ਦੇਖਣਾ ਚਾਹੁੰਦੇ ਹਾਂ। ਉਹ ਸਕੂਲ ਵੀ ਸਾਡਾ ਸਕੂਲ ਹੈ, ਸਾਡੇ ਬੱਚੇ ਉੱਥੇ ਪੜ੍ਹਦੇ ਆ, ਪਰ ਉੱਥੇ ਜਿਹੜੀ ਲੁੱਟ ਹੋ ਰਹੀ ਹੈ, ਅਸੀਂ ਉਹਦੇ ਖਿਲਾਫ ਹੈ। ਪਰ ਅਗਰ ਤੂੰ ਚਾਹਨਾ ਕਿ ਤੂੰ ਇੱਥੇ ਵੀ ਆ ਕੇ ਲੁੱਟੇ, ਤਾਂ ਦੇਸ ਰਾਜ ਆਪਣੇ ਮਨ ਚੋਂ ਵਹਿਮ ਕੱਢ ਦੇ, ਤੈਨੂੰ ਹਿਮਾਚਲ ਛੱਡ ਕੇ, ਤੈਨੂੰ ਹਮੀਰਪੁਰ ਛੱਡ ਕੇ ਆਵਾਂਗੇ। ਇਹ ਪੰਜਾਬ ਹੈ, ਪੰਜਾਬ, ਤੇਰੇ ਸਾਰੇ ਵਹਿਮ ਕੱਢਾਂਗੇ।
ਤਲਵਾੜਾ ਵਾਸੀਓ, ਕੰਡੀ ਵਾਸੀਓ, ਮੋਰਚੇ ਉਦੋਂ ਹੀ ਲੜੇ ਜਾਂਦੇ ਆ ਜਦੋਂ ਸਰਕਾਰਾਂ ਦੇ ਖਿਲਾਫ ਬੋਲਿਆ ਜਾਂਦਾਗਾ, ਜਦੋਂ ਸਰਕਾਰਾਂ ਨੂੰ ਲੱਗਦਾਗਾ ਕਿ ਸਾਨੂੰ ਲੋਕਾਂ ਦੇ ਘਰਾਂ 'ਚ ਨਹੀਂ ਵੜਨ ਦੇਣਾ। ਅੱਜ ਆਰਐਸਐਸ ਦਾ ਸਾਰਾ ਵਿੰਗ ਐਕਟਿਵ ਹੋ ਗਿਆਗਾ, ਟੈਨਸ਼ਨ ਪੈ ਗਈ ਹੈ, ਪੁੱਛ ਰਿਹਾ ਹੈ। ਲੋਕੀ ਕਹਿ ਰਹੇ, ਭਾਈ ਅਸੀਂ ਤੁਹਾਡੇ ਨਾਲ ਹੈ, ਪਰ ਤੁਸੀਂ ਉਸ ਬੰਦੇ ਦਾ ਸਾਥ ਛੱਡੋ। ਜਿਸ ਦਿਨ ਤੋਂ ਅਸੀਂ ਆਰਐਸਐਸ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ, ਸਾਰੀ ਵਿਵਸਥਾ ਹਿੱਲ ਗਈ ਹੈ। ਮਨੀਸ਼ ਸਿਸੋਦੀਆ ਜੀ, ਸਾਮ ਦਾਮ ਦੰਡ ਭੇਦ, ਇਹ ਸਿਰਫ ਸਰਕਾਰਾਂ ਬਣਾਉਣ ਲਈ ਨਹੀਂ ਹੁੰਦਾ, ਇਹ ਸਕੂਲ ਬਚਾਉਣ ਲਈ ਵੀ ਹੁੰਦਾਗਾ। ਘੱਟੋ ਘੱਟ ਸਾਮ ਦਾਮ ਦੰਡ ਭੇਦ DAV ਨੂੰ ਬਚਾਉਣ ਲਈ ਵੀ ਬਣਾਓ। ਇਹ ਕੇਜਰੀਵਾਲ ਜੀ, ਸਿੱਖਿਆ ਤੇ ਹੈਲਥ ਤੁਹਾਡੇ ਦੋ ਮੁੱਦੇ ਸੀਗੇ। ਤਲਵਾੜੇ ਵਾਲਿਆਂ ਨੂੰ ਤਾਂ ਮਾੜਾ ਜਿਹਾ ਫ੍ਰੈਕਚਰ ਵੀ ਹੋ ਗਿਆ ਨਾ, ਜਲੰਧਰ ਪਹੁੰਚਣਾ ਪੈਂਦਾਗਾ। No health is here. ਇੱਕ ਸਕੂਲ ਸੀਗਾ, ਉਹ ਵੀ ਖੋਹਣ ਦੀ ਗੱਲ ਹੋ ਰਹੀ ਹੈ। ਦੋਸਤੋ, DAV school ਬਚਾਓ ਮੋਰਚਾ ਅੱਜ ਤੋਂ ਇੱਥੇ ਪੱਕਾ ਲੱਗਣ ਜਾ ਰਿਹਾ ਹੈ। ਅਸੀਂ ਦਿਨ ਰਾਤ ਇੱਥੇ ਬੈਠਾਂਗੇ। ਮੈਂ ਵਿਧਾਇਕ ਜੀ ਨੂੰ ਵੀ, ਲੋਕਲ ਵਿਧਾਇਕ ਨੂੰ ਅਪੀਲ ਕਰਦਾਗਾ, ਅਸੀਂ ਤੁਹਾਡੇ ਐਫਰਟ ਨੂੰ ਐਪਰੀਸ਼ੀਏਟ ਕਰਦੇ ਹਾਂ, ਬਟ ਡੈਮੋਕ੍ਰੇਸੀ ਦੀ ਇੱਕ ਖੂਬਸੂਰਤੀ ਹੈ ਕਿ ਲੋਕਤੰਤਰ ਦੇ ਵਿੱਚ ਵਿਰੋਧ ਦੀ ਆਵਾਜ਼ ਸਭ ਤੋਂ ਉੱਚੀ ਆਵਾਜ਼ ਹੁੰਦੀ ਹੈ। ਅਗਰ ਪੰਜਾਬ ਦਾ ਮੁੱਖ ਮੰਤਰੀ ਅਗਰ ਇਹ ਵਹਿਮ ਰੱਖਦਾਗਾ ਕਿ ਅਸੀਂ ਚੰਡੀਗੜ੍ਹ ਨਹੀਂ ਪੁੱਜਾਂਗੇ, ਅਗਰ BBMB ਦਾ ਚੀਫ ਤ੍ਰਿਪਾਠੀ ਇਹ ਵਹਿਮ ਰੱਖਦਾਗਾ ਕਿ ਅਸੀਂ ਚੰਡੀਗੜ੍ਹ ਨਹੀਂ ਪੁੱਜਾਂਗੇ, ਤਾਂ ਉਹ ਵਹਿਮ ਕੱਢ ਦਿਓ। ਅਸੀਂ ਅਗਲੀ ਲੜਾਈ ਸੈਂਟਰ ਦੇ ਖਿਲਾਫ, BBMB, DAV ਦੇ, BBMB ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਐਲਾਨਾਂਗੇ। ਅਸੀਂ ਕੰਪਰੋਮਾਈਜ਼ ਨਹੀਂ ਕਰਾਂਗੇ। ਪਰਚਾ ਦੇਣਾ ਹੋਇਆ ਮੇਰੇ ਤੇ ਦਿਓ, ਗੋਲੀ ਮਾਰਨੀ ਹੋਈ ਮੇਰੇ ਤੇ ਮਾਰਿਓ, ਮੇਰੀਆਂ ਲੱਤਾਂ ਭਾਰ ਝੱਲਦੀਆਂ ਗੀਆਂ, ਮੈਂ ਤੁਹਾਡਾ ਸਾਰਾ ਜ਼ੁਲਮ ਸਹਿਣ ਨੂੰ ਤਿਆਰ ਹਾਂ। ਅੱਜ ਅਸੀਂ ਇਸ ਜਗ੍ਹਾ ਤੋਂ ਇਹ ਵੀ ਐਲਾਨ ਕਰਦੇ ਹਾਂ, ਮੈਂ ਜਿਵੇਂ ਕਿ ਪਹਿਲਾਂ ਦੱਸਿਆ ਕਿ ਹਜੇ ਅਸੀਂ ਮੋਬਿਲਾਈਜੇਸ਼ਨ ਕੀਤੀ ਨਹੀਂ ਹੈ, ਅਸੀਂ ਸਿਰਫ WhatsApp ਤੇ ਵੀਡੀਓ ਬਣਾ ਕੇ ਪਾਈ ਹੈ। 20 ਤਰੀਕ ਨੂੰ, ਆਉਣ ਵਾਲੀ 20 ਤਰੀਕ ਨੂੰ ਸਟੇਜ ਉਹ ਲੱਗੂਗੀ ਉੱਧਰ, ਸਟੇਜ ਉਹ ਲੱਗੂਗੀ ਉੱਧਰ।
ਦੀਪਕ ਜੀ, ਸ਼ਰਮਾ ਜੀ, ਪੂਰੇ ਪੰਜਾਬ ਨੂੰ ਅਪੀਲ ਕਰਨੀ ਹੈ, ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਨੀ ਹੈ, ਸਾਰੀ ਵਿਦਿਆਰਥੀ ਜਥੇਬੰਦੀਆਂ ਨੂੰ ਅਪੀਲ ਕਰਨੀ ਹੈ। ਸਾਰਾ ਪੰਜਾਬ ਇਕੱਠਾ ਹੋਊਗਾ ਤੇ BBMB ਦਾ ਲੱਕ ਭੰਨੂਗਾ, ਲੱਕ ਭੰਨੂਗਾ। 20 ਤਰੀਕ ਨੂੰ ਵੱਡੀ ਘੋਲ ਦੀ। ਮਹਿਤਾ ਜੀ, ਜੁਆਇੰਟ ਐਕਸ਼ਨ ਕਮੇਟੀ ਦੇ ਕਨਵੀਨਰ ਸਾਹਿਬ ਡਡਵਾਲ ਜੀ, ਤੁਹਾਨੂੰ ਰਿਕੁਐਸਟ ਹੈ, ਤਿਆਰੀ ਕਰ ਲਓ, ਤਕੜੇ ਹੋ ਜਾਓ। ਆਉਣ ਵਾਲੀ 20 ਤਰੀਕ ਨੂੰ ਤਲਵਾੜੇ 'ਚ ਇੰਨਾ ਇਕੱਠ ਹੋਊਗਾ ਕਿ ਜਾਂ ਤਾਂ ਸਕੂਲ ਘਾਟਾ ਹੋਊਗਾ, ਨਹੀਂ ਤਾਂ ਸਰਕਾਰ ਦਾ ਲੱਕ ਭੰਨਿਆ ਜਾਊਗਾ। ਜਿੰਨੇ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦ ਵਾਲੇ ਲੜ ਰਹੇ ਇਲੈਕਸ਼ਨ, ਭਾਈ ਤੁਸੀਂ ਲੜੋ ਇਲੈਕਸ਼ਨ, ਤੁਹਾਨੂੰ ਮੁਬਾਰਕ ਤੁਹਾਡਾ ਇਲੈਕਸ਼ਨ। ਪਰ ਤੁਹਾਡੇ ਇਲੈਕਸ਼ਨ ਤੋਂ ਬਾਅਦ ਤੁਹਾਡੀ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਇੱਥੇ ਘੱਟੋ ਘੱਟ 20,000 ਬੰਦਾ ਅਸੀਂ ਇਕੱਠਾ ਕਰਨਾਗਾ। ਇਹ ਹੁਣ ਲੋਕਾਂ ਦਾ ਅੰਦੋਲਨ ਹੈ। ਅੱਜ ਸਕੂਲ ਲਿਆ ਅਸੀਂ, ਵਾਪਸ ਲੈਣਾ ਹੀ ਲੈਣਾ। ਕੱਲ ਨੂੰ ਅਸੀਂ ਹਸਪੀਟਲ ਲੈਣਾ ਹੀ ਲੈਣਾ। ਪਰਸੋਂ ਆਪਾਂ ਸ਼ਹਿਰ ਵਸਾਣਾ ਹੀ ਵਸਾਣਾ। ਇਹ ਸ਼ਹਿਰ ਵਸਾਉਣ ਦੀ ਲੜਾਈ ਹੈ। ਤਲਵਾੜੇ ਨੂੰ ਮੁੜ ਕੇ ਪੈਰਾਂ ਤੇ ਖੜਾ ਕਰਾਂਗੇ, ਤਲਵਾੜੇ ਨੂੰ ਮੁੜ ਕੇ ਪੈਰਿਸ ਬਣਾਵਾਂਗੇ, ਕੰਢੀ ਦਾ ਮੁੜ ਕੇ ਰਾਜ ਲਿਆਵਾਂਗੇ। ਤੇ ਲੋਕੋ, ਇਹ ਮੇਰੀ ਕੋਈ ਮੈਂ ਵਿੱਚ ਨਹੀਂ ਆ, ਮੈਂ ਪਿੱਛੇ ਰਹੂੰਗਾ। ਤੁਸੀਂ ਫੈਸਲਾ ਕਰਨਾਗਾ ਸਹੀ ਤੇ ਗਲਤ ਕੀ ਹੈ। ਉਹ ਭਾਈ, ਆਪਣੀ ਸ਼ਰਾਫਤ ਛੱਡ ਦੋ। ਸਾਰੇ ਇਹੀ ਕਹੀ ਜਾਂਦੇ, ਤੁਸੀਂ ਸ਼ਰੀਫ ਬੜੇ ਹੋ, ਸ਼ਰੀਫ ਬੜੇ ਹੋ। ਮੈਨੂੰ ਤਾਂ ਚੰਡੀਗੜ੍ਹ ਵਾਲੇ ਕਹਿੰਦੇ, ਤੂੰ ਅੱਗ ਹੀ ਬਹੁਤ ਲਾਂਦਾ। ਮੈਂ ਵੀ ਕੰਢੀ ਦਾ, ਮੈਂ ਵੀ ਇੱਥੇ ਜੰਮਿਆ, ਮੈਂ ਵੀ ਇੱਥੇ ਹੀ ਕੇਲੇ ਵੇਚੇ ਅੱਡੇ ਰੇਹੜੀ ਤੇ ਲਾ ਕੇ। ਮੈਂ ਵੀ ਸਬਜ਼ੀ ਵਾਲੇ ਦਾ ਮੁੰਡਾ ਗਾ। ਮਜਬੂਰੀ 'ਚ ਸਾਨੂੰ ਛੱਡਣਾ ਪਿਆ ਇੱਥੇ ਮੈਨੂੰ। ਰੋਟੀ ਕਮਾਉਣ ਦੀ ਜਗ੍ਹਾ ਨਹੀਂ ਹੈ ਇੱਥੇ, ਰੋਟੀ ਨਹੀਂ ਖਾਈ ਜਾਂਦੀ ਇੱਥੇ, ਖਰਚੇ ਨਹੀਂ ਪੂਰੇ ਹੁੰਦੇ, ਤਾਂ ਬਾਹਰ ਜਾ ਕੇ ਕੰਮ ਦੇਖਣੇ ਪਏ। ਜੇ ਭਾਈ ਤੁਹਾਨੂੰ ਸ਼ਹਿਰ ਆਪਣਾ ਬਚਾਣਾਗਾ ਤਾਂ ਆਪਣੀ ਸ਼ਰਾਫਤ ਛੱਡ ਦਿਓ। ਮੈਂ ਕੰਢੀ ਦੇ 100 ਪਿੰਡਾਂ ਨੂੰ ਕਹਿੰਦਾ ਕਿ ਆਪਣੇ ਸ਼ਰਾਫਤ ਛੱਡੋ, ਦਲੇਰ ਹੋਵੋ, ਤਕੜੇ ਹੋਵੋ ਤੇ ਸਰਕਾਰ ਤੋਂ ਆਪਣਾ ਹੱਕ ਮੰਗੋ। ਆਖਰ ਦੇ ਵਿੱਚ ਇੱਕੋ ਹੀ ਗੱਲ ਕਹਿਣੀ ਹੈ, ਮੋਰਚੇ ਨੂੰ ਅਸੀਂ ਇਸੇ ਤਰੀਕੇ ਨਾਲ ਦਿਨ ਰਾਤ ਇੱਥੇ ਚਲਾਵਾਂਗੇ। ਜੁਆਇੰਟ ਐਕਸ਼ਨ ਕਮੇਟੀ ਦੇ ਵਿੱਚ ਹਜੇ 70 ਤੋਂ 80 ਲੋਕ ਹੈਗੇ ਆ, ਪੇਰੈਂਟਸ ਦੇ 1200 ਲੋਕ ਹੈਗੇ ਆ। ਦਿਨ ਰਾਤ ਇਹ ਧਰਨਾ ਚੱਲੂਗਾ। ਪੰਜਾਬ ਦੀਆਂ ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ ਨੇ ਆਣਾ, ਜਿਨ੍ਹਾਂ ਨੂੰ ਮੈਂ ਤਾਂ ਜਾਖੜ ਨੂੰ ਵੀ ਕਹਿਣਾ ਹੈਗਾ, ਬਿੱਟੂ ਨੂੰ ਵੀ ਕਹਿਣਾ ਹੈਗਾ, ਉਹ ਜਾਖੜ, ਤੁਹਾਡਾ ਜਲੂਸ ਨਿਕਲ ਰਿਹਾ, ਇੱਥੇ ਆ ਜਾਓ ਭਾਈ, ਤੁਹਾਡੇ ਖਿਲਾਫ ਲੋਕੀ ਹੋ ਗਏ। ਤੁਸੀਂ ਸਮਝਾਓ ਇਹਨੂੰ, ਦੇਸ ਰਾਜ ਨੂੰ ਅਕਲ ਦਿਓ ਕਿ ਭਾਈ ਤੁਹਾਡਾ ਕਿਉਂ ਜਲੂਸ ਕਢਾ ਰਿਹਾ ਏ।
ਅੰਦੋਲਨ ਲਗਾਤਾਰ ਚੱਲੂਗਾ। 20 ਤਰੀਕ ਦੀ ਵੱਡੀ ਕਾਲ ਹੈ। 20 ਤਰੀਕ ਤੋਂ ਬਾਅਦ ਅਗਲਾ ਪ੍ਰੋਗਰਾਮ ਅਸੀਂ ਬਾਅਦ ਚ ਉਲੀਕਾਂਗੇ। ਇਸ ਪ੍ਰੋਗਰਾਮ ਨੂੰ ਅਜੇ ਤਾਂ ਇੱਦਾਂ ਹੀ ਜਾਰੀ ਰੱਖਣ ਦੇਣੇ, ਜਿੱਦਾਂ ਮਹਿਤਾ ਸਾਹਿਬ ਸਾਨੂੰ ਕਹਿਣਗੇ। ਇਸ ਤੋਂ ਬਾਅਦ ਹਜੇ ਸਾਡੇ ਬੁਲਾਰੇ, ਸਾਡੇ ਵੱਡੇ ਭਰਾ ਦੀਪਕ ਸ਼ਰਮਾ ਜਨਾਰਥਲ ਜੀ ਆਏ ਆ, ਉਹਨਾਂ ਨੇ ਵੀ ਆਪਣੀ ਗੱਲ ਇੱਥੇ ਰੱਖਣੀ ਹੈ। ਹੋਰ ਵੀ ਬਹੁਤ ਬੁਲਾਰੇ ਆ, ਉਹਨਾਂ ਨੇ ਵੀ ਗੱਲ ਰੱਖਣੀ ਹੈ। ਪਰ ਭਾਈ ਬੇਨਤੀ ਇੱਕ ਹੈ, ਬਹੁਤ ਬੁਰਾ ਹਾਲ ਹੈ ਸਾਡੇ ਇਲਾਕੇ ਦਾ। ਥੋੜਾ ਇਕੱਠੇ ਹੋਣਾ ਸਿੱਖੋ, ਤਕੜੇ ਹੋਣਾ ਸਿੱਖੋ, ਦਲੇਰ ਹੋਣਾ ਸਿੱਖੋ। ਲੋਕਤੰਤਰ ਦੀ ਖੂਬਸੂਰਤੀ ਹੈ, ਲੋਕਤੰਤਰ ਵਿਰੋਧ ਕਰਨਾ ਸਿਖਾਉਂਦਾ ਹੈਗਾ, ਵਿਰੋਧ ਕਰਨਾ ਸਿੱਖੋ। ਬਹੁਤ ਬਹੁਤ ਧੰਨਵਾਦ। ਜੈਕਾਰਾ ਵੀਰ ਬਜਰੰਗੀ।